ਸਤਿ ਸ਼੍ਰੀ ਅਕਾਲ। ਮੇਰੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਮੈਂ ਤੁਹਾਡੇ ਨਾਲ ਹਨਾ ਇੱਕ ਬਹੁਤ ਹੀ ਵਧੀਆ ਗੱਲ ਸਾਂਝੀ ਕਰਨ ਲੱਗੀ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਦੇਖੋ, ਕਈ ਨੂੰ ਇਹ ਵੀਡੀਓ ਚੰਗੀ ਲੱਗੂਗੀ ਤੇ ਕਈ ਨੂੰ ਮਾੜੀ ਲੱਗੂਗੀ ਤੇ ਆਪਣੇ ਆਪਣੇ ਵਿਚਾਰ ਨੇ, ਪਰ ਮੈਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਰਹੀ ਹਾਂ। ਦੇਖੋ ਨਾ, ਅਕਸਰ ਕਿਹਾ ਜਾਂਦਾ ਕਿ ਮੈਨੂੰ ਉਹ ਬੁੜੀਆਂ ਬਹੁਤ ਬੁਰੀਆਂ ਲੱਗਦੀਆਂ ਨੇ ਹਨਾ, ਉਹ ਬੰਦੇ ਬਹੁਤ ਬੁਰੇ ਲੱਗਦੇ ਨੇ ਜਿਹੜੇ ਕਹਿੰਦੇ ਨੇ ਹਨਾ ਕੁੜੀਆਂ ਨੂੰ ਵੀ ਹਾਂ, ਤੂੰ ਆਪਦੇ ਸਹੁਰੇ ਘਰ ਜਾ ਕੇ ਐਡਜਸਟ ਕਰ ਲਾ, ਜੇ ਤੇਰਾ ਪਤੀ ਸ਼ਰਾਬ ਪੀਂਦਾ ਜਾਂ ਤੇਰਾ ਪਤੀ ਹਨਾ ਕੋਈ ਵੈਲ ਕਰਦਾ ਹਨਾ, ਤੇਰਾ ਪਤੀ ਗਾਲਾਂ ਕੱਢਦਾ, ਕੁੱਟਦਾ, ਮਾਰਦਾ ਹਨਾ, ਤੂੰ ਉਹਦੇ ਨਾਲ ਐਡਜਸਟ ਕਰ ਲਾ ਹਨਾ। ਤੇ ਦੇਖੋ, ਕਿਉਂਕਿ ਉਹ ਮਾਵਾਂ ਨੇ ਹਨਾ, ਜਿਹੜੀਆਂ ਹੁਣ ਤੁਹਾਡੀਆਂ ਸੱਸਾਂ ਨੇਗੀਆਂ, ਉਹਨਾਂ ਨੇ ਉਹ ਸਮਾਂ ਹਨਾ ਹੰਢਾਇਆ ਹੋਇਆ ਹੈਗਾ, ਕਿਉਂਕਿ ਉਹਨਾਂ ਨੇ ਆਪਦੇ ਪਤੀਆਂ ਦੇ ਨਾਲ ਕੱਟਿਆ ਹੋਇਆ, ਆਪਦੇ ਪੁੱਤਾਂ ਨੂੰ, ਆਪਦੀਆਂ ਧੀਆਂ ਨੂੰ ਪਾਲਿਆ, ਕਿਉਂਕਿ ਉਸ ਸਮੇਂ ਹਨਾ ਇਦਾਂ ਦਾ ਜ਼ਮਾਨਾ ਨਹੀਂ ਸੀਗਾ ਵੀ ਹਨਾ ਉਹ ਛੱਡ ਕੇ ਚਲੀਆਂ ਜਾਂਦੀਆਂ, ਕਿਉਂਕਿ ਮਾਂ-ਬਾਪ ਦੇ ਸੰਸਕਾਰ ਤੇ ਮਾਂ-ਬਾਪ ਦੀ ਇੱਜ਼ਤ ਬਹੁਤ ਜ਼ਿਆਦਾ ਪਿਆਰੀ ਹੁੰਦੀ ਸੀ। ਦੇਖੋ, ਅੱਜ ਕੱਲ੍ਹ ਤਾਂ ਇੱਜ਼ਤ ਦਾ ਆਪਾਂ ਹਨਾ ਨਾਮ ਨਾ ਹੀ ਲਈਏ ਤਾਂ ਚੰਗੀ ਗੱਲ ਹੈ, ਕਿਉਂਕਿ ਦੇਖੋ, ਇੱਕ ਤਾਂ ਆਪਾਂ ਆਪਣੇ ਸੰਸਕਾਰ ਦੇਣੇ ਭੁੱਲ ਗਏ ਹਾਂ, ਕਿਉਂਕਿ ਅੱਜ ਜਦ ਮਾਵਾਂ ਹੀ ਛੱਡ ਕੇ ਹਨਾ ਹਸਬੈਂਡਾਂ ਨੂੰ ਜਾ ਰਹੀਆਂ ਨੇ ਤਾਂ ਬੱਚੇ ਕੀ ਸਿੱਖਣਗੇ ਅੱਗੇ ਹਨਾ। ਤੇ ਦੂਸਰੀ ਗੱਲ, ਸਬਰ ਇਹੀ ਜਿਹੀ ਚੀਜ਼ ਹੈਗੀ ਜਿਹੜਾ ਕਿ ਹੈ ਨਾ ਆਉਣ ਵਾਲਾ ਸਮਾਂ, ਕਿਉਂਕਿ ਕਿਸੇ ਨੂੰ ਆਪਾਂ ਦੋਸ਼ ਨਹੀਂ ਦੇ ਸਕਦੇ। ਅੱਧੇ ਵਿਚੋਲਿਆਂ ਨੂੰ ਦੋਸ਼ ਦਿੰਦੇ ਆ, ਅੱਧੇ ਸੱਸ ਸਹੁਰੇ ਨੂੰ ਦੋਸ਼ ਦਿੰਦੇ ਆ ਹਨਾ। ਦੋਸ਼ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਕਹਿੰਦੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਉਂਕਿ ਪਿਛਲੇ ਜਨਮਾਂ ਦੇ ਹਨਾ ਜਿਹੜੇ ਇਹ ਕਰਮ ਨੇ, ਉਹੀ ਆਪਾਂ ਹਨਾ ਭੋਗ ਰਹੇ ਹਾਂ। ਕਿਉਂਕਿ ਕਹਿੰਦੇ ਨੇ ਨਾ ਪਿਛਲੇ ਜਨਮ ਵੀ ਸਾਡੇ ਹੀ ਆ ਗਏ ਹਨਾ। ਕਈ ਸਿਸਟਰ ਜਿਹੜੀਆਂ ਦੁਖੀ ਹੁੰਦੀਆਂ ਨੇ, ਚਲੋ ਮੈਂ ਮੰਨਦੀ ਹਾਂ ਹਨਾ। ਦੇਖੋ, ਹਰ ਇੱਕ ਦੇ ਮਤਲਬ ਕਿ ਜੀਵਨ ਦੇ ਵਿੱਚ ਹਨਾ ਮੁਸ਼ਕਲਾਂ ਆਉਂਦੀਆਂ ਨੇ, ਕੋਈ ਇਹ ਨਹੀਂ ਹੁੰਦਾ ਵੀ ਹਨਾ ਸਾਰੀ ਉਮਰ ਸੁਖੀ ਹੋ ਰਹਿੰਦਾ ਹੈਗਾ। ਪਰ ਜਦੋਂ ਹਨਾ ਆਪਾਂ ਉਹ ਮੁਸ਼ਕਲਾਂ ਦੇ ਨਾਲ ਲੜ ਕੇ ਹਨਾ ਉਹ ਸਮੇਂ ਨੂੰ ਲੰਘਾ ਲੈਂਦੇ ਹਾਂ, ਸਬਰ ਕਰ ਲੈਂਦੇ ਹਾਂ, ਉਸ ਟਾਈਮ ਸਬਰ ਖੁਦ ਨਹੀਂ ਹੁੰਦਾ, ਉਹ ਪਰਮਾਤਮਾ ਦੀ ਸ਼ਰਨ ਦੇ ਵਿੱਚ ਪੈ ਕੇ ਵਾਹਿਗੁਰੂ ਨੂੰ ਓਟ ਆਸਰਾ ਲੈ ਕੇ ਹਨਾ ਪਾਠ ਕਰੋ ਤੁਸੀਂ, ਵਾਹਿਗੁਰੂ ਤੇ ਭਰੋਸਾ ਰੱਖੋ। ਹੋਰ ਕਿਸੇ ਦੀ ਹਨਾ, ਸਭ ਤੋਂ ਮੈਂ ਮੇਨ ਗੱਲ ਕਹੂੰਗੀ, ਚਾਹੇ ਤੁਹਾਡਾ ਕੋਈ ਭੈਣ ਭਰਾ ਹੈ ਹਨਾ, ਉਹਦੀ ਵੀ ਹਨਾ ਗੱਲ ਦੇ ਵਿੱਚ ਨਾ ਆਓ ਤੁਸੀਂ, ਬਸ ਵਾਹਿਗੁਰੂ ਤੇ ਛੱਡ ਦਿਓ ਕਿ ਵਾਹਿਗੁਰੂ, ਜੋ ਤੂੰ ਮੇਰੇ ਕਰਮਾਂ 'ਚ ਲਿਖਿਆ, ਉਸ ਨੂੰ ਮਾੜਾ ਲਿਖਿਆ ਉਹਨੂੰ ਕੱਟ ਦੇ, ਕਿਉਂਕਿ ਮੈਨੂੰ ਸਬਰ ਸੰਤੋਖ ਬਖਸ਼ੀਂ ਤੇ ਮੇਰਾ ਆਉਣ ਵਾਲਾ ਸਮਾਂ ਚੰਗਾ ਆਵੇ। ਤੇ ਦੇਖੋ, ਤੁਸੀਂ ਸੁਣਿਆ ਹੀ ਹੋਣਾ ਹਨਾ, ਬੀਬੀ ਰਾਜਨੀ ਸੀਗੀ, ਇੱਕ ਰਾਜੇ ਦੀ ਧੀ ਸੀਗੀ ਹਨਾ। ਉਹ ਸੱਤ ਭੈਣਾਂ ਸੀਗੀਆਂ। ਜਦੋਂ ਰਾਜੇ ਨੇ ਉਹਨੂੰ ਪੁੱਛਿਆ ਵੀ ਤੁਸੀਂ ਕਿਹਦਾ ਦਿੱਤਾ ਖਾਂਦੇ ਹੋ, ਤਾਂ ਉਹਨਾਂ ਛੇ ਨੇ ਕਿਹਾ ਕਿ ਅਸੀਂ ਪਿਤਾ ਜੀ ਤੁਹਾਡਾ ਦਿੱਤਾ ਖਾਂਦੇ ਹਾਂ, ਜਿੱਦਾਂ ਕਿ ਆਪਾਂ ਆਮ ਕਹਿ ਹੀ ਦਿੰਦੇ ਹਾਂ ਹਨਾ। ਪਰ ਜਿਹੜੀ ਬੀਬੀ ਰਾਜਨੀ ਸੀ, ਉਹਨੇ ਕਿਹਾ ਕਿ ਨਹੀਂ, ਮੈਂ ਪਰਮਾਤਮਾ ਦਾ ਦਿੱਤਾ ਖਾਂਦੀ ਹਾਂ, ਕਿਉਂਕਿ ਪਰਮਾਤਮਾ ਹੀ ਕਰਮ ਲਿਖਣ ਵਾਲਾ ਤੇ ਉਹੀ ਮਿਟਾਉਣ ਵਾਲਾ ਤੇ ਉਹੀ ਬਦਲਣ ਵਾਲਾ ਹਨਾ। ਜਿਹੜੇ ਵਿਸ਼ਵਾਸ ਰੱਖਦੇ ਨੇ ਹਨਾ, ਉਹਨਾਂ ਨੂੰ ਪਤਾ ਹੈਗਾ, ਕਿਉਂਕਿ ਮੈਂ ਖੁਦ ਇਸ ਚੀਜ਼ ਨੂੰ ਹਨਾ ਹੰਢਾ ਚੁੱਕੀ ਹਾਂ, ਤਾਂਹੀਓ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਵਿਸ਼ਵਾਸ ਰੱਖਿਆ ਕਰੋ, ਪਰਮਾਤਮਾ ਬਹੁਤ ਵੱਡੀਆਂ ਵੱਡੀਆਂ ਔਕੜਾਂ ਨੂੰ ਖਤਮ ਕਰਕੇ ਤੁਹਾਨੂੰ ਰਾਣੀ ਬਣਾ ਸਕਦਾ ਹੈਗਾ। ਤੇ ਦੇਖੋ, ਜਦੋਂ ਹਨਾ ਰਾਜਨੀ ਨੂੰ ਕਹਿੰਦੇ, ਉਹਦਾ ਪਿਤਾ ਜੀ ਕਹਿੰਦੇ ਵੀ ਦੇਖਦੇ ਹਾਂ। ਦੇਖੋ, ਬੀਬੀ ਰਾਜਨੀ ਨੂੰ ਹਨਾ ਇੱਕ ਪਿੰਗਲੇ ਦੇ ਨਾਲ ਵਿਆਹਿਆ ਜਾਂਦਾ ਹੈਗਾ ਤੇ ਉਹਦਾ ਪਿਤਾ ਕਹਿੰਦਾ, ਦੇਖਦਾ ਮੈਂ ਹਨਾ ਵੀ ਜਿਹੜਾ ਤੇਰਾ ਰੱਬ ਹੈਗਾ ਹਨਾ ਵੀ ਉਹ ਇਹਨੂੰ ਤੈਨੂੰ ਦਿੰਦਾ ਸਾਰਾ ਕੁਝ ਖਾਣ ਨੂੰ। ਤੇ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨੇ ਸਬਰ ਰੱਖਿਆ ਤੇ ਪਰਮਾਤਮਾ ਦਾ ਨਾਮ ਜਪਦੀ ਰਹੀ। ਗੁਰੂ ਰਾਮਦਾਸ ਜੀ ਦੀ ਨਗਰੀ ਜਦੋਂ ਗਈ ਤਾਂ ਪਿੰਗਲੇ ਦਾ ਹਨਾ ਕੋਹੜ ਕੱਟਿਆ ਗਿਆ।
ਤੇ ਉਹ ਇੱਕ ਬਹੁਤ ਸੋਹਣਾ ਹਨਾ ਗੱਭਰੂ ਬਣ ਗਿਆ, ਕਿਉਂਕਿ ਪਰਮਾਤਮਾ ਇੱਕ ਸਬਰ ਹੀ ਦੇਖ ਰਿਹਾ ਹੁੰਦਾ ਹੈਗਾ ਤੇ ਉਹ ਸਬਰ ਦਾ ਜਦੋਂ ਫਲ ਮਿਲਦਾ ਹੈਗਾ ਨਾ, ਉਹ ਤੁਸੀਂ ਯਕੀਨ ਵੀ ਨਹੀਂ ਕਰ ਸਕਦੇ ਆ। ਅਗਰ ਤੁਸੀਂ ਅੱਜ ਤੁਹਾਡਾ ਪਤੀ ਸ਼ਰਾਬ ਪੀਂਦਾ, ਮਾਰਦਾ, ਕੁੱਟਦਾ, ਉਹਨਾਂ ਨੂੰ ਛੱਡ ਕੇ ਜਾਓਗੇ, ਗਾਹਾਂ ਕਿਹੜਾ ਤੁਹਾਨੂੰ ਹਨਾ ਕੋਈ ਹੋਰ ਇਦਾਂ ਦਾ ਰਾਜਾ ਬੈਠਾ ਵੀ ਤੁਹਾਡਾ ਹੋਗਾ, ਕਿਉਂਕਿ ਤੁਹਾਡੇ ਕਰਮ ਨੇ, ਉਹ ਤੁਹਾਡੇ ਨਾਲ ਹੀ ਜਾਣਗੇ, ਤੁਸੀਂ ਜਿੱਥੇ ਵੀ ਚਲੇ ਜਾਓ। ਇਹ ਤਾਂ ਆਮ ਹਨਾ ਬਾਬਾ ਜੀ ਧਾਰਨਾ ਵੀ ਪੜ੍ਹਦੇ ਨੇ, ਕਹਿੰਦੇ ਉੱਠ ਜਾ ਬਰਮੇ ਨੂੰ ਲੇਖ ਜਾਣਗੇ ਨਾਲੇ। ਦੇਖੋ, ਬਜ਼ੁਰਗ ਜਿਹੜੇ ਹੁੰਦੇ ਆ ਹਨਾ, ਉਹਨਾਂ ਨੇ ਉਹ ਚੀਜ਼ਾਂ ਹੰਢਾਈਆਂ ਹੁੰਦੀਆਂ ਨੇ, ਤਾਂਹੀਓ ਆਪਾਂ ਨੂੰ ਸਮਝਾਉਂਦੇ ਆ, ਪਰ ਆਪਾਂ ਨੂੰ ਉਹ ਗੱਲਾਂ ਬੁਰੀਆਂ ਲੱਗਦੀਆਂ ਨੇਗੀਆਂ ਹਨਾ। ਤੇ ਆਪਾਂ ਇਸ ਟਾਈਮ ਜਵਾਨੀ ਦੇ ਵਿੱਚ ਨਾ ਪਤੀ ਨੂੰ ਛੱਡ ਦਾਂਗੇ, ਪਰ ਜਦੋਂ ਬੁਢੇਪਾ ਆਉਂਦਾ ਹੈ ਨਾ, ਭੈਣ ਭਰਾ ਵੀ ਬੁੱਲ੍ਹ ਕੱਢਣ ਲੱਗ ਜਾਂਦੇ ਆ ਤੇ ਮਾਂ-ਬਾਪ ਵੀ ਹਨਾ ਕਹਿਣ ਲੱਗ ਜਾਂਦੇ ਕਿ ਸਾਡੇ ਤੇ ਬੋਝ ਹੈਗੀ। ਦੇਖੋ, ਮੈਂ ਤਾਂ ਸਿਰਫ ਇਹੀ ਕਹੂੰਗੀ ਕਿ ਜਿਹੜੀਆਂ ਭੈਣਾਂ ਹਨਾ ਨੂੰ ਐਂ ਲੱਗਦਾ ਵੀ ਸਾਡੇ ਪਤੀ ਸ਼ਰਾਬ ਪੀਂਦੇ ਆ, ਭਰਾ ਹਨਾ ਸਾਨੂੰ ਤੰਗ ਕਰਦੇ ਆ ਜਾਂ ਗਾਲਾਂ ਕੱਢਦੇ ਆ, ਦੇਖੋ, ਵਾਹਿਗੁਰੂ ਤੇ ਭਰੋਸਾ ਰੱਖ ਕੇ ਮੈਂ ਇੱਕ ਵੀਡੀਓ ਵੀ ਬਣਾਈ ਹੈ ਕਿ ਕਿੱਦਾਂ ਹਨਾ ਤੁਸੀਂ ਜਿਨ੍ਹਾਂ ਦੇ ਪਤੀ ਜਾਂ ਭਰਾ ਸ਼ਰਾਬ ਪੀਂਦੇ ਆ, ਚਿੱਟਾ ਖਾਂਦੇ ਆ ਹਨਾ, ਵਾਹਿਗੁਰੂ ਤੇ ਗੁਰੂ ਘਰ ਜਾ ਕੇ ਅਰਦਾਸ ਦੇ ਵਿੱਚ ਜਾਇਓ ਤੁਸੀਂ ਪੂਰੀ ਵੀਡੀਓ ਹਨਾ, ਕਿਉਂਕਿ ਮੇਰੇ ਖੁਦ ਉਹ ਹੱਡਾਂ ਦੇ ਨਾਲ ਬੀਤੀ ਹੋਈ ਹੈ। ਮੇਰੇ ਪਾਪਾ ਜੀ, ਮੇਰੇ ਮਾਮਾ ਜੀ ਇਸੇ ਤਰੀਕੇ ਨਾਲ ਸ਼ਰਾਬ ਛੱਡੀ ਸੀ, ਤਾਂ ਜ਼ਰੂਰ ਤੁਸੀਂ ਉਸ ਤਰੀਕੇ ਨੂੰ ਅਪਣਾਉਣਾ। ਤੇ ਮੈਂ ਵੀਰਾਂ ਨੂੰ ਵੀ ਹੱਥ ਜੋੜ ਕੇ ਹਨਾ ਬੇਨਤੀ ਕਰੂੰਗੀ, ਕਿਉਂਕਿ ਜਿਹੜੀਆਂ ਤੁਹਾਡੀਆਂ ਪਤਨੀਆਂ ਨੇ ਹਨਾ, ਉਹ ਤੁਹਾਡੇ ਭਲੇ ਲਈ ਹੀ ਕਹਿੰਦੀਆਂ ਨੇ, ਜਾਂ ਤੁਹਾਡੀਆਂ ਹਨਾ ਭੈਣਾਂ ਨੇ ਤੁਹਾਡੇ ਭਲੇ ਲਈ ਹੀ ਕਹਿੰਦੀਆਂ ਨੇ। ਦੇਖੋ, ਇਹ ਜ਼ਿੰਦਗੀ ਹੈ, ਬਾਰ-ਬਾਰ ਨਹੀਂ ਮਿਲਦੀ, ਇੱਕ ਵਾਰੀ ਉਹ ਮਿਲਦੀ ਹੈ। ਬਹੁਤ ਸੋਹਣੀ ਜ਼ਿੰਦਗੀ ਹੈ, ਬਹੁਤ ਸੋਹਣੀ ਲਾਈਫ ਹੈ ਨਾ, ਇਹਨੂੰ ਇੰਜੋਏ, ਮਤਲਬ ਕਿ ਇੰਜੋਏ ਕਰੋ, ਨਸ਼ਿਆਂ ਨੂੰ ਛੱਡੋ। ਕਿਉਂਕਿ ਦੇਖੋ, ਜਿੰਨਾ ਟਾਈਮ ਤੁਸੀਂ ਆਪਦਾ ਮਨ ਨਹੀਂ ਬਣਾਓਗੇ ਹਨਾ, ਤੁਸੀਂ ਨਸ਼ਾ ਨਹੀਂ ਛੱਡ ਸਕਦੇ, ਕਿਉਂਕਿ ਕਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਪਰ ਜਦੋਂ ਅੰਦਰੋਂ ਤੁਹਾਡਾ ਮਨ ਬਣੇਗਾ ਤਾਂ ਵਾਹਿਗੁਰੂ ਵੀ ਜ਼ਰੂਰ ਸਾਥ ਦੇਣਗੇ। ਤੇ ਮੈਂ ਆਪਣੀਆਂ ਭੈਣਾਂ ਨੂੰ ਜ਼ਰੂਰ ਬੇਨਤੀ ਕਰੂੰਗੀ ਹਨਾ ਕਿ ਉਹ ਮਨ ਨੂੰ ਭਟਕਾਉਣਾ ਛੱਡ ਦੇਣ ਹਨਾ, ਤੇ ਵਾਹਿਗੁਰੂ ਦੇ ਪਰਨੇ ਪੈ ਕੇ ਸਵੇਰੇ ਸ਼ਾਮ ਇਹੀ ਅਰਦਾਸ ਕਰਨ ਕਿ ਵਾਹਿਗੁਰੂ ਜੀ, ਮੇਰੇ ਘਰ ਵਿੱਚ ਹਨਾ ਪਿਆਰ ਇਤਫਾਕ ਤੇ ਨਸ਼ੇ ਨੂੰ ਖਤਮ ਕਰ ਦਿਓ, ਪਿਆਰ ਇਤਫਾਕ ਘਰ ਵਿੱਚ ਲੈ ਆਓ। ਤਾਂ ਦੇਖੋ ਹਨਾ, ਕਈ ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਡਾ ਪਰਿਵਾਰ ਬਹੁਤ ਹੀ ਸੁਖੀ ਹੋ ਜਾਊਗਾ। ਤੇ ਜਿਹੜੀ ਮੈਂ ਵੀਡੀਓ ਦੇ ਵਿੱਚ ਹਨਾ ਦੱਸਿਆ ਹੋਇਆ ਹੈਗਾ ਕਿ ਜਿਨ੍ਹਾਂ ਦੇ ਪਤੀ ਜਾਂ ਭਰਾ ਸ਼ਰਾਬ ਪੀਂਦੇ ਹਨ, ਤਾਂ ਉਹ ਇਹ ਕਰਨ ਇਹ ਕੰਮ ਆਪਣੀ ਵੀਡੀਓ ਚੈਨਲ ਦੇ ਉੱਪਰ ਹੈ, ਤੁਸੀਂ ਹਨਾ ਮੈਂ ਲਿੰਕ ਪਾ ਦੂੰਗੀ, ਉਸ ਤਰੀਕੇ ਨਾਲ ਤੁਸੀਂ ਹਨਾ ਜ਼ਰੂਰ ਕਰਨਾ। ਤੇ ਦੇਖਿਓ ਤੁਸੀਂ ਹਨਾ ਯਕੀਨ ਰੱਖ ਕੇ ਵਾਹਿਗੁਰੂ ਦੇ ਪਰਨੇ ਜਦੋਂ ਪਵੋਗੀਆਂ ਤਾਂ ਤੁਹਾਡੇ ਘਰ ਖੁਸ਼ੀਆਂ ਨਾਲ ਭਰ ਜਾਣਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।